ये जीव जो है, बहुत ही चतुर है। ਜਾਂ ਮੱਟੀ ਦਾ ਦੀਵਾ ਬਾਲ ਦਿੰਦਾ ਹੈ, ਉਹ ਵੀ ਸੋਨੇ ਜਾਂ ਮਿੱਟੀ ਦਾ ਬਣਿਆ ਹੋਇਆ ਹੈ, ਉਹ ਵੀ ਉਸਦਾ ਆਪਣਾ ਨਹੀਂ। तो अपना ਕੀ ਹੈ? ਵਾਲਮੀਕਾਏ ਨਮः।
ਆਦਿ ਵਾਲਮੀਕਾਏ ਨਮः।
ਆਦਿ ਮਧੁਆਏ ਨਮः।
ਆਦਿ ਮਧੁਆਏ ਨਮः।
ਆਦਿ ਪੁਨੀਤਾਏ ਨਮः।
ਆਦਿ ਪੁਨੀਤਾਏ ਨਮः।
ਆਦਿ ਅਕਸ਼ਾਏ ਨਮः।
ਆਦਿ ਅਕਸ਼ਾਏ ਨਮः।
ਆਦਿ ਜੀਵਨਾਏ ਨਮः।
ਆਦਿ ਅਕਸ਼ਾਏ ਨਮः।
ਆਦਿ ਲਵਨਾਏ ਨਮः।
ਆਦਿ ਲਵਨਾਏ ਨਮः।
ਆਦਿ ਪਵਿਚਿਤਾਏ ਨਮः।
ਆਦਿ ਪਵਿਚਿਤਾਏ ਨਮः।
ਆਦਿ ਉਹ ਦੁਕਾਨਦਾਰ ਜੋ ਸੀ, ਆਪਣੇ ਲੜਕੇ ਨੂੰ ਕਹਿਣ ਲੱਗਾ ਕਿ ਬੇਟਾ, ਮੈਂ ਰੋਜ਼ ਸਵੇਰ ਦੇ ਸਮੇਂ ਸਤਸੰਗ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਨ ਜਾਂਦਾ ਹਾਂ, ਜਿੱਥੋਂ ਕਿ ਵੇਦਾਂ ਸ਼ਾਸਤਰਾਂ ਦਾ ਤੇ ਸੰਤਾਂ ਮਹਾਂਪੁਰਸ਼ਾਂ ਤੋਂ ਪਰਮਾਤਮਿਕ ਬਾਣੀ।
ਹਾਂਜੀ, ਠੀਕ ਹੈ ਜੀ।
ਜੀ, ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਪਾਵਨ ਵਾਲਮੀਕ ਤੀਰਥ ਦੇ ਉੱਤੇ ਜੋ ਵਿਜੇ ਦਿਵਸ ਮੇਲਾ ਸ਼ੁਰੂਆਤ ਹੋ ਚੁੱਕੀ ਆ, ਉਹਦੀ ਜੱਗ ਹਵਨ ਕਰਕੇ ਸੋਨੇ ਦੀ ਨੱਥ ਪਾ ਕੇ ਮਛਲੀ ਨੂੰ ਸਰੋਵਰ ਦੇ ਵਿੱਚ ਛੱਡੀ ਗਈ ਆ। ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ 'ਚ ਰਹਿੰਦਿਆਂ ਨੂੰ ਇਸ ਪਵਿੱਤਰ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਸੰਦੇਸ਼ ਦਿੰਦੇ ਕਿ ਸਵੇਰੇ ਜੋ ਪੂਰਨਮਾਸ਼ੀ ਦਾ ਇਸ਼ਨਾਨ ਆ, ਸਵੇਰੇ ਪਰਿਵਾਰ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ, ਇਹ ਮੇਲਾ ਕਿੰਨੇ ਦਿਨ ਚੱਲਦਾ ਆ ਹਰ ਸਾਲ ਦੀ ਤਰ੍ਹਾਂ?
ਮੇਲਾ ਇਹ 2 ਤਰੀਕ ਤੋਂ ਚੱਲਦਾ ਵਾ, 2 ਤਰੀਕ ਤੋਂ ਚੱਲਿਆ ਵਾ, 12, 13 ਤਰੀਕ ਤੱਕ ਚੱਲੇਗਾ।
ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਬਾਬਾ ਜੀ?
ਸੰਗਤਾਂ ਨੂੰ ਇਹ ਆਦੇਸ਼ ਦੇਣਾ ਚਾਹੁੰਦੇ ਹਾਂ ਕਿ ਇਸ ਪਾਵਨ ਵਾਲਮੀਕੀ ਆਪਣੇ ਸਥਾਨ ਦੇ ਉੱਤੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈ ਵਾਲਮੀਕੀ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਲਵ ਕੁਸ਼ ਵਿਜੇ ਦਿਵਸ ਮੇਲਾ ਜੋ ਕਿ ਅੱਜ ਸ਼ੁਰੂਆਤ ਹੋਈ ਹੈ, ਸੰਤਾਂ ਮਹਾਂਪੁਰਸ਼ਾਂ ਵੱਲੋਂ ਮਛਲੀ ਨੂੰ ਸੋਨੇ ਦੀ ਨੱਥ ਪਾ ਕੇ ਜਿਹੜਾ ਸ਼ੁਭ ਆਰੰਭ ਕੀਤਾ ਗਿਆ ਹੈ। ਇਸ ਪਾਵਨ ਦਿਹਾੜੇ ਦੀਆਂ ਸਮੂਹ ਸਾਧ ਸੰਗਤ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਤੇ ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ, ਜੋ ਕਿ ਪਿਛਲੇ ਦਿਨੀਂ ਤੀਰਥ ਤੇ ਨਿਸ਼ਾਨ ਸਾਹਿਬ ਦੀ ਰਸਮ ਕੀਤੀ ਗਈ ਸੀ ਸੰਤਾਂ ਮਹਾਂਪੁਰਸ਼ਾਂ ਵੱਲੋਂ। ਸਮੂਹ ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਤੀਰਥ ਤੇ ਆਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਸ਼ਾਂਤੀ ਬਣਾ ਕੇ ਰੱਖੋ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਵਾਲਮੀਕੀ ਤੀਰਥ ਦਾ ਵਿਜੇ ਸਮਾਰੋਹ ਮੇਲਾ ਵਿਸਾਖੀ ਦੀਵਾਲੀ ਤੋਂ ਦੂਸਰੇ ਦਿਨ ਦੀ ਸ਼ੁਰੂਆਤ ਹੋਈ ਹੈ। ਅੱਜ ਮੱਧਮ ਤੇ ਆ ਗਿਆ ਹੈ। ਅੱਜ ਪਵਿੱਤਰ ਸਰੋਵਰ ਦੀ ਪੂਜਾ ਕੀਤੀ ਗਈ ਹੈ, ਕਿਉਂਕਿ ਅੱਜ ਰਾਤ ਨੂੰ ਪੁੰਨਿਆ ਦਾ ਇਸ਼ਨਾਨ ਦੀ ਸ਼ੁਰੂਆਤ ਠੀਕ 12 ਵਜੇ ਹੋਵੇਗੀ। ਇਹ ਸ਼ੁਭ ਮੇਲਾ ਹੈ ਕਿ ਜਦੋਂ ਲਵ ਕੁਸ਼ ਜੀ ਨੇ ਰਾਮ ਜੀ ਦੀਆਂ ਫੌਜਾਂ ਤੇ ਵਿਜੇ ਪ੍ਰਾਪਤ ਕੀਤੀ ਸੀ ਤੋਂ ਜਿੱਤ ਕੇ ਇੱਥੇ ਆਏ ਸਨ। ਅੱਜ ਦੇ ਦਿਨ ਹੀ ਸੀਤਾ ਮਾਤਾ ਜੀ ਨੇ ਧਰਤੀ ਮਾਤਾ ਦੇ ਵਿੱਚ ਸਮਾਏ ਸਨ। ਉਹਦਾ ਸ਼ੁਭ ਇਸ਼ਨਾਨ ਅੱਜ ਰਾਤ ਨੂੰ ਸ਼ੁਰੂ ਹੋਵੇਗਾ। ਸ਼ਾਂਤਮਈ ਢੰਗ ਨਾਲ ਮੇਲਾ ਚੱਲਦਾ ਹੈ, ਸ਼ਾਂਤਮਈ ਢੰਗ ਨਾਲ ਚੱਲੇਗਾ। ਜਿਹੜੇ ਖੱਪ ਰੌਲੇ ਸਾਰੇ ਖਤਮ ਹੋ ਚੁੱਕੇ ਹਨ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਮੇਲੇ ਵਿੱਚ ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਮੇਲਾ ਠੀਕ 15 ਤਰੀਕ ਤਾਈਂ ਚੱਲਦਾ ਰਹੇਗਾ। ਸ਼ਾਂਤਮਈ ਢੰਗ ਨਾਲ ਮੇਲਾ ਚੱਲੇਗਾ। ਸਾਰੇ ਹੀ ਸਾਡੇ ਪ੍ਰਬੰਧ ਓਕੇ ਹਨ, ਕੋਈ ਗੜਬੜ, ਕੋਈ ਇਹੋ ਜਿਹੀ ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ। ਸੰਗਤਾਂ ਨੂੰ ਬੇਨਤੀ ਹੈ ਕਿ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਣ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕ ਜੀ ਮਹਾਰਾਜ ਕੀ, ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸੋ ਸਾਧ ਸੰਗਤ ਜੀ, ਅੱਜ ਕੌਮ ਦੇ ਮਹਾਨ ਸੰਤ, ਸੰਤ ਗਿਰਧਾਰੀ ਨਾਥ ਜੀ ਔਰ ਸੰਤ ਮਲਕੀਤ ਨਾਥ ਜੀ ਮਹਾਰਾਜ, ਉਹਨਾਂ ਦੇ ਵੱਲੋਂ ਪਾਵਨ ਪਵਿੱਤਰ ਕੌਮੀ ਇਤਿਹਾਸਕ ਜੋੜ ਮੇਲਾ ਜੋ ਗਿਨੀਜ਼ ਬੁੱਕ ਦੇ ਵਿੱਚ ਰਿਕਾਰਡਡ ਹੈ, ਸੋ ਉਸ ਪਾਵਨ ਪਵਿੱਤਰ ਇਤਿਹਾਸਕ ਜੋੜ ਮੇਲਾ ਲਵ ਕੁਸ਼ ਵਿਜੇ ਦਿਵਸ ਦੀ ਜਿਹੜੀ ਸ਼ੁਰੂਆਤ ਹੋਈ ਹੈ, ਸੋ ਪੂਰੇ ਵਿਸ਼ਵ ਦੇ ਵਿੱਚ ਵਸਣ ਵਾਲੀ ਵਾਲਮੀਕੀ ਕੌਮ ਨੂੰ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਸੋ ਸਾਧ ਸੰਗਤ ਜੀ, ਇਹ ਜੋ ਪਾਵਨ ਪਵਿੱਤਰ ਇਤਿਹਾਸਕ ਜੋੜ ਮੇਲਾ ਹੈ, ਸੋ ਗੁਰੂ ਗਿਆਨਨਾਥ ਜੀ ਮਹਾਰਾਜ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਦੇ ਵਿੱਚ ਇੱਕ ਸ਼ਲੋਕ ਬਖਸ਼ਿਸ਼ ਕਰਦੇ ਆ ਕੌਮ ਨੂੰ ਸਮਝਾਉਣ ਦੇ ਲਈ। ਵਾਲਮੀਕ ਭਗਵਾਨ ਦੀ ਸ਼ਕਤੀ ਬੱਚਿਆਂ ਐਸੇ ਜੌਹਰ ਦਿਖਾਏ, ਸੈਨਾ ਸਣੇ ਲੰਕਾ ਦੇ ਜੇਤੂ ਜੰਗ ਵਿੱਚ ਵਾਂਗ ਕਮਾਨ ਝੁਕਾਏ। ਭਾਵ ਇਸ ਦਿਨ ਰਾਜਾ ਰਾਮਚੰਦਰ, ਜਿਨੇ ਉਸ ਸਮੇਂ ਦੇ ਸਭ ਤੋਂ ਮਹਾਬਲੀ ਰਾਜੇ ਨੂੰ ਹਰਾਇਆ ਸੀ, ਤਾਂ ਰਾਜਾ ਰਾਮਚੰਦਰ ਨੇ ਹੰਕਾਰ ਦਾ ਘੋੜਾ ਛੱਡਿਆ ਤੇ ਭਗਵਾਨ ਵਾਲਮੀਕ ਮਹਾਰਾਜ ਦੇ ਇਸ ਪਾਵਨ ਆਸ਼ਰਮ ਦੇ ਵਿੱਚ, ਜਿਹਦਾ ਪੁਰਾਤਨ ਨਾਮ ਖੈਬਰ ਵਣ ਹੈ, ਉਸ ਆਸ਼ਰਮ ਦੇ ਵਿੱਚ ਲਵ ਕੁਸ਼ ਨੇ ਜਦੋਂ ਉਹ ਘੋੜਾ ਪਕੜਿਆ ਤਾਂ ਉਹਦੀ ਸ਼ਰਤ ਸੀ ਕਿ ਜੋ ਘੋੜਾ ਪਕੜੂਗਾ ਜਾਂ ਉਹਨੂੰ ਉਸ ਦੀ ਰਾਜਾ ਰਾਮਚੰਦਰ ਦੀ ਈਨ ਮੰਨਣੀ ਪਊਗੀ ਤੇ ਜਾਂ ਯੁੱਧ ਕਰਨਾ ਪਊਗਾ। ਤਾਂ ਯੁੱਧ ਹੋਇਆ। ਉਸ ਯੁੱਧ ਦੇ ਵਿੱਚ ਸਾਧ ਸੰਗਤ ਜੀ, ਲਵ ਤੇ ਕੁਸ਼ ਨੇ ਰਾਜਾ ਰਾਮਚੰਦਰ ਔਰ ਉਹਦੀ ਲੱਖਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਜਿਹੜੀ ਸੈਨਾ ਸੀ ਉਹਨੂੰ ਮੂਰਛਿਤ ਕੀਤਾ। ਉਪਰੰਤ ਭਗਵਾਨ ਵਾਲਮੀਕ ਮਹਾਰਾਜ ਨੇ ਸੀਤਾ ਦੇ ਵਿਰਲਾਪ ਕਰਨ ਤੇ ਉਸ ਰਾਜਾ ਰਾਮਚੰਦਰ ਦੇ ਸਾਰੇ ਪਰਿਵਾਰ ਤੇ ਬਖਸ਼ਿਸ਼ ਕੀਤੀ ਤੇ ਉਹਨਾਂ ਨੂੰ ਜੀਵਤ ਕੀਤਾ। ਤਾਂ ਇਸ ਦਿਨ ਦਾ ਸੰਬੰਧ ਸਾਧ ਸੰਗਤ ਜੀ ਇਹ ਹੈ ਕਿ ਰਾਜਾ ਰਾਮਚੰਦਰ ਇਸ ਦਿਨ ਆਪਣੀ ਭੁੱਲ ਨੂੰ ਬਖਸ਼ਾਉਣ ਦੇ ਲਈ ਹਰ ਸਾਲ ਉਹਨਾਂ ਨੇ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਪ੍ਰਣ ਲਿਆ ਸੀ ਕਿ ਮੈਂ ਭਗਵਾਨ ਵਾਲਮੀਕੀ ਤੀਰਥ ਆਪਣੀ ਸੈਨਾ ਦੀ ਟੁਕੜੀ ਦੇ ਨਾਲ ਨਤਮਸਤਕ ਹੋਣ ਦੇ ਲਈ ਆਇਆ ਕਰੂੰਗਾ। ਸੋ ਇਹ ਜੋ ਦਿਨ ਹੈ ਸਾਧ ਸੰਗਤ ਜੀ, ਸਾਡੇ ਮਹਾਨ ਰਹਿਬਰ ਲਵ ਤੇ ਕੁਸ਼, ਜਿਨ੍ਹਾਂ ਨੇ ਉਹ ਰਾਜਾ ਰਾਮਚੰਦਰ ਦੀ ਲੱਖਾਂ ਦੀ ਗਿਣਤੀ ਦੇ ਹਿਸਾਬ ਦੇ ਨਾਲ ਜਿੱਤ ਪ੍ਰਾਪਤ ਕੀਤੀ ਸੀ, ਉਸ ਜਿੱਤ ਦੀ ਖੁਸ਼ੀ ਦੇ ਵਜੋਂ ਮਨਾਇਆ ਜਾਂਦਾ ਹੈ। ਇਸ ਪਾਵਨ ਪਵਿੱਤਰ ਕੌਮੀ ਇਤਿਹਾਸਕ ਜੋੜ ਮੇਲੇ ਦੀਆਂ ਸਾਡੇ ਪਾਵਨ ਪਵਿੱਤਰ ਭਗਵਾਨ ਵਾਲਮੀਕ ਤੀਰਥ ਗਿਆਨ ਆਸ਼ਰਮ ਔਰ ਪਾਵਨ ਭਗਵਾਨ ਵਾਲਮੀਕ ਤੀਰਥ ਧੂਣਾ ਸਾਹਿਬ, ਉਥੋਂ ਦੇ ਦੋਨੋਂ ਮਹਾਂਪੁਰਸ਼ ਸੰਤ ਗਿਰਧਾਰੀ ਨਾਥ ਜੀ, ਸੰਤ ਮਲਕੀਤ ਨਾਥ ਜੀ ਔਰ ਸਾਡੇ ਸਾਰਿਆਂ ਦੇ ਵੱਲੋਂ, ਮੇਰੇ ਖੱਬੇ ਹੱਥ ਧੂਣਾ ਸਾਹਿਬ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਜੀ, ਉਹਨਾਂ ਦੇ ਖੱਬੇ ਹੱਥ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਥੇਬੰਦੀ ਦੇ ਕੌਮੀ ਚੇਅਰਮੈਨ ਜੋਗਿੰਦਰ ਮਾਨ ਜੀ ਔਰ ਅਲੱਗ-ਅਲੱਗ ਦਰਜਾ ਬਦਰਜਾ ਆਗੂ ਸਾਹਿਬਾਨਾਂ ਵੱਲੋਂ ਇਸ ਪਾਵਨ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸੰਤ ਸਤਿਗੁਰੂ ਹਰੀਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ।